ਮਾਨਸਾ ਦੇ ਵਿੱਚ ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਲੋਕਾਂ ਨੇ ਐਕਸਾਈਜ਼ ਵਿਭਾਗ ਅਤੇ ਥਾਣੇ ਮੁਖੀ ਦਾ ਘਿਰਾਓ ਕਰਕੇ ਦੋ ਘੰਟੇ ਤੱਕ ਘੇਰ ਕੇ ਰੱਖਿਆ। ਲੋਕ ਸ਼ਰਾਬ ਦੇ ਠੇਕੇ ਦੀ ਜਗ੍ਹਾ ਬਦਲਣ ਦੀ ਮੰਗ ਕਰ ਰਹੇ ਸਨ। ਪਿਛਲੇ ਕਈ ਦਿਨਾਂ ਤੋਂ ਲੋਕ ਰੋਸ ਪ੍ਰਗਟ ਕਰਦੇ ਆ ਰਹੇ ਨੇ ਕਿ ਸ਼ਰਾਬ ਦੇ ਠੇਕੇ ਤੇ ਕਈ ਤਰ੍ਹਾਂ ਦੇ ਨਸ਼ੇ ਵੀ ਵੇਚੇ ਜਾਂਦੇ ਨੇ, ਇਸ ਦੇ ਲਈ ਇਸ ਠੇਕੇ ਨੂੰ ਤੁਰੰਤ ਬੰਦ ਕੀਤਾ ਜਾਵੇ।
ਮੇਰਾ ਨਾਮ ਰਜਿੰਦਰ Singh ਹੈ ਜੀ, ਵਾਰਡ ਨੰਬਰ ਪੱਚੀ ਤੋਂ ਬਿਲੋਂਗ ਕਰਦਾ ਹੈਗਾ। ਇਹ ਸਾਡੇ ਧਰਨੇ ਦਾ ਜਿਹੜਾ ਮਕਸਦ ਸੀਗਾ, ਇੱਥੇ ਜਿਹੜਾ ਨਜਾਇਜ਼ ਤੌਰ ਤੇ ਠੇਕੇਦਾਰਾਂ ਵੱਲੋਂ ਨਜਾਇਜ਼ ਸ਼ਰਾਬ ਦਾ ਠੇਕਾ ਜਿਹੜਾ ਚਲਾਇਆ ਜਾ ਰਿਹਾ ਸੀਗਾ, ਤੇ ਉਹ ਸ਼ਰਾਬ ਦਾ ਠੇਕਾ ਜਿਹੜਾ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਬਾਰਾਂ ਵਜੇ ਤੱਕ ਇੱਥੇ ਸ਼ਰਾਬ ਵਿਕਦੀ ਹੈ। ਤੇ ਦੂਸਰਾ ਜਿਹੜਾ ਇੱਥੇ ਸੀਗਾ ਸਮੈਕ ਦਾ, ਜਿਹੜਾ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਸਮੈਕ ਦਾ ਕਾਲਾ ਧੰਦਾ ਕੀਤਾ ਜਾਂਦਾ ਸੀਗਾ ਤੇ ਕਰਿਆ ਜਾ ਰਿਹਾ। ਤੇ ਦੂਸਰਾ ਜਿਹੜਾ ਇਹ ਸਪਰਿਟ ਜਿਹੜਾ ਤੀਸਰਾ ਨਸ਼ਾ ਸਾਡੇ ਆਇਆ ਹੈਗਾ, ਉਹ ਕੋਈ ਅਸ਼ੋਕ ਅਗਰਵਾਲ ਨਾਮ ਦਾ ਕੋਈ ਬਣੀਆ ਹੈਗਾ ਹੈਗਾ ਉਹ ਡਿਪੂ ਉਹਦਾ ਰਾਸ਼ਨ ਦਾ, ਉਹਦੇ ਕੋਲ ਲਾਇਸੈਂਸ ਆ, ਪਰ ਉਹ ਲਾਇਸੈਂਸ ਨੂੰ ਗਲਤ ਯੂਜ਼ ਕਰ ਰਿਹਾ ਹੈਗਾ। ਸਾਡੇ ਨੌਜਵਾਨਾਂ ਨੂੰ ਸਪਰਿਟ ਸਸਤੇ ਰੇਟ ਤੇ ਵੇਚ ਕੇ ਉਹਨਾਂ ਦੇ ਲੀਵਰਾਂ ਦੇ ਨਾਲ, ਉਹਨਾਂ ਦੀ ਸਿਹਤ ਦੇ ਨਾਲ ਪੂਰੀ ਖਿਲਵਾੜ ਕਰ ਰਿਹਾ। ਤੇ ਜਿਹੜਾ ਠੇਕਾ ਨਜਾਇਜ਼ ਚੱਲ ਰਿਹਾ ਹੈਗਾ, ਇਹ ਜੇ ਪੂਰੇ ਕਾਨੂੰਨ ਦੇ ਤੌਰ ਤੋਂ ਬਾਹਰ ਹੈਗਾ। ਸਾਹਮਣੇ ਇਹਦੇ ਪੰਜਾਹ ਮੀਟਰ ਦੀ ਦੂਰੀ ਤੋਂ ਵੀ ਘੱਟ ਹੈ ਜਿਹੜਾ ਸਕੂਲ ਹੈਗਾ ਸਰਕਾਰੀ, ਉਹ ਚੱਲ ਰਿਹਾ ਹੈਗਾ। ਦੂਸਰੀ ਸਾਡੀ ਜਿਹੜੀ ਸਾਹਿਤ ਨੂੰ ਰਿਲੇਟਡ ਹੈ ਜਿਹੜੀ ਉਹ ਲਾਇਬ੍ਰੇਰੀ ਹੈ, ਉਹ ਸਾਡੇ ਨੌਜਵਾਨਾਂ ਵੱਲੋਂ ਚਲਾਈ ਗਈ ਸੀ। ਇਹਨਾਂ ਨੇ ਜਦੋਂ ਅਸੀਂ ਠੇਕਾ ਜਿਹੜਾ ਬੰਦ ਕਰਾਉਣ ਦੀ ਮੁਹਿੰਮ ਛੇੜੀ ਤੇ ਇਹਨਾਂ ਨੇ ਜਿਹੜੇ ਠੇਕੇਦਾਰਾਂ ਦੇ ਕਰਿੰਦੇ ਆਏ ਤੇ ਸਾਡੀ ਲਾਇਬ੍ਰੇਰੀ ਦੇ ਨਾਲ ਭੰਨ ਤੋੜ ਕੀਤੀ, ਤਾਂ ਕਿ ਜਿਹੜੇ ਇੱਥੋਂ ਦੇ ਨੌਜਵਾਨ ਆ ਉਹ ਪੜ੍ਹ ਲਿਖ ਕੇ ਨੌਕਰੀਆਂ ਦੀ ਮੰਗ ਨਾ ਕਰਨ, ਨਸ਼ੇ ਦੀ ਮੰਗ ਕਰਨ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਤਬਾਹ ਕਰ ਦੇਣ ਤੇ ਸਰਕਾਰ ਦੇ ਖਿਲਾਫ ਨਾ ਬੋਲਣ। ਤੇ ਇਸੇ ਤਹਿਤ ਲੈ ਕੇ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀਗਾ, ਡੀਸੀ ਨੂੰ ਔਰ ਐਸਐਸਪੀ ਸਾਹਿਬ ਨੂੰ ਤੇ ਈਟੀਓ ਨੂੰ। ਇਹ ਈਟੀਓ ਸਾਨੂੰ ਅੱਜ ਪਤਾ ਚੱਲਿਆਗਾ, ਇਹ ਜਿਹੜਾ ਗਾਗੋਵਾਲ ਕਾਂਗਰਸ ਸਰਕਾਰ ਦਾ ਲੀਡਰ ਹੈਗਾ, ਉਹਦਾ ਇਹ ਸਕਾ ਭਤੀਜਾ ਹੈਗਾ ਔਰ ਠੇਕਿਆਂ ਦੇ ਵਿੱਚ ਇਹਦਾ ਪੂਰਜੋਰ ਤੇ ਜਿਹੜਾ ਇਹਦਾ ਹਿੱਸੇ ਹੈਗੇ ਸਾਰਿਆਂ ਤੋਂ, ਇਸ ਕਰਕੇ ਇਹ ਠੇਕੇਦਾਰ ਆਪ ਮੰਨ ਰਹੇ ਆ, ਮਤਲਬ ਸਾਡਾ ਇਹਦੇ ਨਾਲ ਕੋਈ ਉਹ ਨਹੀਂ। ਇਹ ਠੇਕੇ ਆ ਜਿਹੜਾ ਈਟੀਓ ਆ ਪੂਰੇ ਤੌਰ ਤੇ ਸਟੈਂਡ ਲੈ ਰਿਹਾ ਠੇਕਾ ਰਖਾਉਣ ਦੇ ਵਿੱਚ, ਤੇ ਗੁੰਡੇ ਇਹ ਸਾਨੂੰ ਗੁੰਡੇ ਭੇਜ ਕੇ ਆਪਦੇ ਪੂਰੇ ਦੇ ਪੂਰੇ ਸਾਨੂੰ ਧਮਕੀਆਂ ਦੇ ਰਹੇ ਆ। ਕਿਸੇ ਨੂੰ ਦੋ ਲੱਖ ਦਿੰਦੇ ਆ, ਕਿਸੇ ਨੂੰ ਚਾਰ ਲੱਖ ਦਿੰਦੇ ਆ। ਤੇ ਠੇਕਾ ਚੱਕਿਆ ਜਾਣਾ ਚਾਹੀਦਾ, ਸਾਡੀ ਇਹ ਮੰਗ ਹੈਗੀ। ਜਦੋਂ ਤੱਕ ਇਹ ਠੇਕਾ ਚੱਕਿਆ ਨਹੀਂ ਜਾਣਾ ਚਾ ਤੇ ਸਾਡਾ ਇਹ ਧਰਨਾ ਜਿਹੜਾ ਹੈਗਾ ਇਹ ਜਾਰੀ ਰਹੂਗਾ। ਤੇ ਇਸੇ ਕਰਕੇ ਅਸੀਂ ਅੱਜ ਈਟੀਓ ਦਾ ਘਿਰਾਓ ਕੀਤਾਗਾ, ਤੇ ਜਦੋਂ ਤੱਕ ਈਟੀਓ ਸਾਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦਾਗਾ ਤੇ ਅਸੀਂ ਇੱਥੋਂ ਧਰਨਾ ਨਹੀਂ ਚੁੱਕਾਂਗੇ, ਇਹਦਾ ਘਿਰਾਓ ਇਦਾਂ ਜਾਰੀ ਰਹੂਗਾ। ਤੇ
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਸਾਡਾ ਵਾਰਡ ਨੰਬਰ ਪੱਚੀ ਦੇ ਵਿੱਚ ਠੇਕਾ ਹੈ, ਇਹ ਦੋ ਤਿੰਨ ਸਾਲ ਤੋਂ ਪਿਛਲੇ ਤੋਂ ਚੱਲ ਰਿਹਾ ਹੈ, ਸਰਕਾਰ ਵੱਲੋਂ ਅਪਰੂਵਡ ਠੇਕਾ ਹੈ। ਪਰ ਫਿਰ ਵੀ ਮਤਲਬ ਵੀ ਲੋਕਾਂ ਦੇ ਸੰਘਰਸ਼ ਨੂੰ ਵੇਖਦੇ ਹੋਏ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ, ਦਿਵਾਉਂਦੇ ਵੀ ਹਾਂ ਕਿ ਅਸੀਂ ਇਹ ਠੇਕਾ ਜਿਹੜਾ ਹੈਗਾ ਇੱਥੋਂ ਛੇਤੀ ਸ਼ਿਫਟ ਕਰ ਦੇਵਾਂਗੇ।
ਸਰ, ਅੱਜ ਆਪਣਾ ਅ, ਤੁਹਾਡੀ ਗੱਡੀ ਦਾ ਤੇ ਮਤਲਬ ਪ੍ਰਸ਼ਾਸਨ ਦੀ ਗੱਡੀ ਦਾ, ਪੁਲਿਸ ਦਾ ਕੋਈ ਘਿਰਾਓ ਵੀ ਕੀਤਾ ਗਿਆ ਇਹਨਾਂ ਵੱਲੋਂ ਕੀ?
ਹਾਂ, ਬਿਲਕੁਲ ਬਿਲਕੁਲ। ਅਸੀਂ ਇਹਨਾਂ ਨੂੰ, ਜਿਹੜੇ ਬੰਦੇ ਧਰਨੇ ਤੇ ਬੈਠੇ ਆ, ਅਸੀਂ ਇਹਨਾਂ ਨੂੰ ਥਾਂ ਦਿਖਾਉਣ ਆਏ ਵੀ ਇੱਥੇ ਅਸੀਂ ਖੋਲ੍ਹ ਦਈਏ। ਇੱਥੇ ਅਸੀਂ ਆਏ, ਇਹਨਾਂ ਨੇ ਸਾਡਾ ਘਿਰਾਓ ਕਰ ਲਿਆ।
ਕਲੀਅਰ ਕਰਕੇ ਗੱਲ ਦੱਸਤੀ ਵੀ ਜਿਹੜੇ ਅੱਜ ਦੀ ਡਿਮਾਂਡ ਤੁਹਾਡੇ ਸਾਰਿਆਂ ਦੀ ਹੈਗੀ ਆ ਵੀ ਪੱਚੀ ਨੰਬਰ ਵਾਰਡ ਦੇ ਵਿੱਚ ਠੇਕਾ ਚੁਕਵਾਇਆ ਜਾਵੇ, ਉਹ ਪਬਲਿਕ ਦੀ ਦਰਖਾਸਤ ਰਿਟਨ ਜਿਹੜੀ ਲੈਟਰ ਆਈ ਹੈ, ਉਹ ਅਸੀਂ ਲੈ ਲਈ, ਐਕਸੈਪਟ ਕਰ ਲਈ ਤੇ ਉਹਦੇ ਬੇਸ ਤੇ ਅੱਜ ਪੱਚੀ ਨੰਬਰ ਵਾਰਡ ਦਾ ਠੇਕਾ ਉਹ ਚੁਕਵਾਤਾ। ਤੇ ਇੱਕ ਐਪਲੀਕੇਸ਼ਨ ਅਸੀਂ ਹੋਰ ਲੈ ਰਹੇ ਹਾਂ, ਜਿਹਦੇ ਚ ਅਸੀਂ ਏਟੀਸੀ ਸਾਹਿਬ ਨੂੰ ਇਹ ਦਵਾਂਗੇ ਲਿਖ ਕੇ ਵੀ ਪੱਚੀ ਨੰਬਰ ਵਾਰਡ ਦੇ ਲੋਕਾਂ ਦਾ, ਪੱਚੀ ਨੰਬਰ ਵਾਰਡ ਹੀ ਹੈ ਨਾ? ਹਾਂਜੀ, ਪੱਚੀ ਨੰਬਰ ਵਾਰਡ ਦੇ ਜਿਹੜੀ ਸਿਟ ਰਿਹਾਇਸ਼ੀ ਹੈਗੇ ਨੇ, ਇੱਥੇ ਇਲਾਕਾ ਵਾਸੀ ਨੇ, ਉਹ ਚਾਹੁੰਦੇ ਨੇ ਵੀ ਇੱਥੇ ਪੱਚੀ ਨੰਬਰ ਵਾਰਡ 'ਚ ਹੋਰ ਠੇਕਾ ਨਾ ਖੋਲ੍ਹਿਆ ਜਾਵੇ। ਠੀਕ ਹੈ, ਉਹ ਏਟੀਸੀ ਸਾਹਿਬ ਤੋਂ ਅਸੀਂ ਆਰਡਰ ਦਵਾ ਦਾਂਗੇ ਤੁਹਾਨੂੰ, ਤਾਂ ਕਿ ਤੁਹਾਡੇ ਏਰੀਆ ਦੇ ਵਿੱਚ ਸ਼ਰਾਬ ਦਾ ਠੇਕਾ ਹੋਵੇ ਹੀ ਨਾ।
ਮਾਨਸਾ ਤੋਂ ਅਮਰਜੀਤ ਮਾਖਾ ਦੀ ਰਿਪੋਰਟ, Jagat Sewak Web T V.
Audio Jungle.